ਅਕਾਲੀ ਦਲ ਦੇ ਸਿਰਕੱਢ ਆਗੂ, ਮਾਝੇ ਦੇ ਜਰਨੈਲ ਕਹੇ ਜਾਂਦੇ ਬਿਕਰਮਜੀਤ ਸਿੰਘ ਮਜੀਠੀਆ ਨੂੰ ਅੱਜ ਅਦਾਲਤ ਨੇ ਵੱਡੀ ਰਾਹਤ ਦੇ ਦਿੱਤੀ ਹੈ। ਐਨਡੀਪੀਐਸ ਮਾਮਲੇ ਦੇ ਵਿੱਚ ਇੱਕ ਸਿੱਟ ਬਣਾਈ ਗਈ ਸੀ, ਸਿੱਟ ਬਾਰ-ਬਾਰ ਸੰਮਣ ਭੇਜਦੀ ਸੀ, ਤਫਤੀਸ਼ ਹੁੰਦੀ ਸੀਗੀ, ਬਿਕਰਮ ਮਜੀਠੀਆ ਨੂੰ ਪੇਸ਼ ਹੋਣਾ ਪੈਂਦਾ ਸੀ, ਆਪਣਾ ਪੱਖ ਰੱਖਣਾ ਪੈਂਦਾ ਸੀ। ਤਾਂ ਅੱਜ ਅਦਾਲਤ ਨੇ ਬਿਕਰਮ ਮਜੀਠੀਆ ਨੂੰ ਜਿਹੜਾ ਉਹ ਵੱਡੀ ਰਾਹਤ ਦਿੱਤੀ ਹੈ ਕਿ ਹੁਣ ਤੁਸੀਂ ਸਿੱਟ ਅੱਗੇ ਨਹੀਂ ਪੇਸ਼ ਹੋਣਾ। ਸੰਮਨ ਜਿਹੜੇ ਆ ਉਹ ਦੱਸਿਆ ਜਾ ਰਿਹਾ ਵੀ ਵਾਪਸ ਭੇਜ ਦਿੱਤੇ ਗਏ ਆ। ਬਿਕਰਮ ਮਜੀਠੀਆ ਇਸ ਕੇਸ ਦੇ ਵਿੱਚ ਉਦੋਂ ਫਸੇ ਸੀਗੇ ਜਦੋਂ ਬਿਕਰਮ ਮਜੀਠੀਆ ਅਕਾਲੀ ਦਲ ਦੇ ਵਿੱਚ ਮੰਤਰੀ ਹੁੰਦੇ ਸੀਗੇ, ਤਾਂ ਇਸੇ ਦੌਰਾਨ ਜਿਹੜਾ ਇਹਨਾਂ ਦਾ ਨਾਮ ਇੱਕ ਡਰੱਗ ਟ੍ਰੈਫਿਕਿੰਗ ਕੇਸ ਦੇ ਵਿੱਚ ਆ ਜਾਂਦਾ। ਦੱਸਿਆ ਜਾਂਦਾ ਹੈ ਵੀ ਜਿਹੜੇ ਦੋ ਤਸਕਰ ਇਸ ਕੇਸ ਦੇ ਵਿੱਚ ਨਾਮਜ਼ਦ ਕੀਤੇ ਗਏ ਸੀ, ਉਹ ਬਿਕਰਮ ਮਜੀਠੀਆ ਦੇ ਕਰੀਬੀ ਸੀਗੇ। ਹਾਲਾਂਕਿ ਬਿਕਰਮ ਮਜੀਠੀਆ ਬਾਰ-ਬਾਰ ਇਹ ਗੱਲ ਕਹਿੰਦੇ ਰਹੇ ਕਿ ਮੈਂ ਇੱਕ ਆਗੂ ਆ, ਮੇਰੇ ਨਾਲ ਕਿਹੜਾ ਬੰਦਾ ਫੋਟੋ ਖਿਚਾ ਗਿਆ, ਮੈਨੂੰ ਕੌਣ ਮਿਲ ਗਿਆ, ਕਿਹੜਾ ਬੰਦਾ ਮੇਰੇ ਨਾਲ ਫੋਟੋ ਕਰਾ ਕੇ ਅਪਲੋਡ ਕਰ ਦਿੰਦਾ, ਇਹਦੇ ਬਾਰੇ ਮੈਨੂੰ ਨਹੀਂ ਪਤਾ ਲੱਗਦਾ। ਪਰ ਇਹ ਮਾਮਲਾ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਫਿਰ ਇਹ ਰਾਜਨੀਤੀਕਰਨ ਇਹਦਾ ਹੋ ਗਿਆ ਸੀਗਾ। ਇਸ ਮਾਮਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਜਿਹੜੇ ਆ, ਉਹਨਾਂ ਨੇ ਵੀ ਪਹਿਲਾਂ ਸਵਾਲ ਚੁੱਕੇ ਸੀ ਤੇ ਬਾਅਦ ਚ ਉਹਨਾਂ ਨੂੰ ਮਾਫੀ ਵੀ ਮੰਗਣੀ ਪਈ ਸੀ। 2021 ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਗੱਦੀ ਤੋਂ ਲਾਹਿਆ ਗਿਆ ਤਾਂ ਚਰਨਜੀਤ ਸਿੰਘ ਚੰਨੀ ਜਿਹੜੇ ਆ ਉਹ ਪੰਜਾਬ ਦੇ ਮੁੱਖ ਮੰਤਰੀ ਬਣੇ, ਤਾਂ ਉਸ ਵਕਤ ਬਿਕਰਮ ਮਜੀਠੀਆ ਦੇ ਉੱਤੇ ਇੱਕ FIR ਜਿਹੜੀ ਆ ਉਹ ਦਰਜ ਕਰ ਦਿੱਤੀ ਗਈ ਸੀ। ਹਾਲਾਂਕਿ ਬਿਕਰਮ ਮਜੀਠੀਆ ਨੇ 2022 ਦੇ ਵਿੱਚ ਆਤਮ ਸਮਰਪਣ ਕਰ ਦਿੱਤਾ ਸੀ, ਕੁਝ ਚਿਰ ਉਹਨਾਂ ਨੂੰ ਪਟਿਆਲਾ ਦੀ ਜੇਲ੍ਹ 'ਚ ਵੀ ਰਹਿਣਾ ਪਿਆ ਸੀਗਾ, ਪਰ ਇਸ ਤੋਂ ਬਾਅਦ ਫਿਰ ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਨੇ ਇੱਕ SIT ਬਣਾ ਦਿੱਤੀ ਸੀਗੀ। SIT ਬਾਰ-ਬਾਰ ਸੰਮਨ ਕਰਦੀ ਸੀਗੀ ਤਾਂ ਬਿਕਰਮ ਮਜੀਠੀਆ ਇਹੋ ਹਵਾਲਾ ਦਿੰਦੇ ਸੀਗੇ ਕਿ ਮੈਂ ਨਿਰਦੋਸ਼ ਹਾਂ, ਮੈਂ ਇਸ ਕੇਸ ਦੇ ਨਾਲ ਮੇਰਾ ਕੋਈ ਵਾਹ ਵਾਸਤਾ ਨਹੀਂ ਹੈਗਾ, ਮੈਨੂੰ ਜਿਹੜਾ ਬਾਰ-ਬਾਰ ਤੰਗ ਕੀਤਾ ਜਾ ਰਿਹਾ। ਪਰ ਆਖਰਕਾਰ ਬਿਕਰਮ ਮਜੀਠੀਆ ਨੂੰ ਅੱਜ ਅਦਾਲਤ ਨੇ ਰਾਹਤ ਦਿੱਤੀ ਹੈ ਇਸ ਕੇਸ ਦੇ ਵਿੱਚ, ਜਿਸ 'ਚ ਉਹਨਾਂ ਨੂੰ ਬਾਰ-ਬਾਰ SIT ਬੁਲਾਉਂਦੀ ਸੀ, ਇਹ ਤੋਂ ਉਹਨਾਂ ਨੂੰ ਰਾਹਤ ਮਿਲ ਗਈ ਹੈ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਵੀ ਇਹ ਫਿਰ ਜਿਹੜਾ ਕੇਸ ਆ ਇਹ ਬੰਦ ਹੋ ਜਾਏਗਾ ਜਾਂ ਇਸ ਕੇਸ ਦੀ ਤਫਤੀਸ਼ ਜਿਹੜੀ ਹੈ ਚੱਲਦੀ ਰਹੇਗੀ। ਬਿਕਰਮ ਮਜੀਠੀਆ ਦਾ ਨਾਮ ਇਸ ਕੇਸ ਚੋਂ ਬਾਹਰ ਕੱਢ ਦਿੱਤਾ ਜਾਏਗਾ, ਬਿਕਰਮ ਮਜੀਠੀਆ ਜਿਹੜੇ ਆ ਉਹ ਬਰੀ ਹੋ ਜਾਣਗੇ। ਇਹ ਹਜੇ ਸਭ ਕੁਝ ਭਵਿੱਖ ਦੀ ਬੁੱਕਲ 'ਚ ਲੁਕਿਆ ਹੋਇਆ। ਪਰ ਜਦੋਂ ਵੀ ਇੱਕ ਗੱਲ ਬੜੀ ਧਿਆਨ ਦੇਣ ਵਾਲੀ ਆ, ਜਦੋਂ ਵੀ ਬਿਕਰਮ ਮਜੀਠੀਆ ਸਿੱਟ ਦੇ ਅੱਗੇ ਪੇਸ਼ ਹੋਣ ਜਾਂਦੇ ਸੀ ਤਾਂ ਇੱਕ ਵੱਡਾ ਕਾਫਲਾ ਉਹਨਾਂ ਦੇ ਨਾਲ ਹਮੇਸ਼ਾ ਹੁੰਦਾ ਸੀਗਾ ਤੇ ਉਹ ਹਮੇਸ਼ਾ ਇੱਕ ਗੱਲ ਕਹਿੰਦੇ ਹੁੰਦੇ ਸੀ ਵੀ ਮੈਂ ਬਿਲਕੁਲ ਪਾਕ ਸਾਫ਼ ਹਾਂ, ਮੈਂ ਕਿਸੇ ਕਿਸਮ ਦੀ ਕੋਈ ਜਿਹੜੀ ਨਸ਼ਾ ਤਸਕਰੀ ਨਹੀਂ ਕੀਤੀ, ਨਾ ਮੇਰੇ ਨਸ਼ਾ ਤਸਕਰਾਂ ਦੇ ਨਾਲ ਸੰਬੰਧ ਆ। ਤੇ ਜਦੋਂ ਉਹ ਪੇਸ਼ ਹੁੰਦੇ ਸੀ, ਵੱਡਾ ਕਾਫਲਾ ਉਹਨਾਂ ਦੇ ਨਾਲ ਜਿਹੜਾ ਉਹ ਅਕਸਰ ਹੀ ਦੇਖਿਆ ਜਾਂਦਾ ਪਟਿਆਲਾ ਜਾਇਆ ਕਰਦਾ ਸੀ, ਜਦੋਂ ਸਿੱਟ ਦੀਆਂ ਤਰੀਕਾਂ ਪੈਂਦੀਆਂ ਸੀ, ਜਦੋਂ ਉਹ ਬੁਲਾਉਂਦੇ ਹੁੰਦੇ ਸੀ। ਇਸ ਮਾਮਲੇ ਦੇ ਵਿੱਚ ਇੱਕ ਵਾਰ ਵਿਧਾਨ ਸਭਾ ਦੇ ਵਿੱਚ ਬਿਕਰਮ ਮਜੀਠੀਆ ਤੇ ਨਵਜੋਤ ਸਿੱਧੂ ਜਿਹੜੇ ਆ ਉਹ ਆਹਮੋ ਸਾਹਮਣੇ ਵੀ ਹੋ ਗਏ ਸੀਗੇ ਤੇ ਬਿਕਰਮ ਮਜੀਠੀਆ ਜਿਹੜੇ ਆ ਇੱਕ ਵਾਰੀ ਭਾਵੁਕ ਵੀ ਹੋਏ ਸੀ ਇਸ ਗੱਲ ਨੂੰ ਲੈ ਕੇ ਵੀ ਜਿਸ ਕਿਸਮ ਦੇ ਤੁਸੀਂ ਮੇਰੇ ਉੱਤੇ ਬਿਆਨ ਲਾ ਰਹੇ ਹੋ, ਜਿਸ ਕਿਸਮ ਦੇ ਤੁਸੀਂ ਦੋਸ਼ ਲਾ ਰਹੇ ਹੋ, ਮੇਰੇ ਬੱਚਿਆਂ ਦੇ ਉੱਤੇ ਇਹਦਾ ਕੀ ਅਸਰ ਪਏਗਾ। ਇਹ ਮਾਮਲਾ ਜਿਹੜਾ ਇਹ ਕਾਫੀ ਹਾਈ ਪ੍ਰੋਫਾਈਲ ਰਿਹਾ ਸੀਗਾ, ਜੇਲ੍ਹ ਵੀ ਬਿਕਰਮ ਮਜੀਠੀਆ ਨੂੰ ਕੱਟਣੀ ਪਈ ਸੀਗੀ। ਪਰ ਹੁਣ ਅਦਾਲਤ ਨੇ ਇਸ ਕੇਸ ਦੇ ਵਿੱਚ ਬਿਕਰਮ ਮਜੀਠੀਆ ਨੂੰ ਵੱਡੀ ਰਾਹਤ ਦਿੱਤੀ ਹੈ। ਹੁਣ ਜਦੋਂ ਬਿਕਰਮ ਮਜੀਠੀਆ ਨੂੰ ਅਦਾਲਤ ਨੇ ਰਾਹਤ ਦੇ ਦਿੱਤੀ ਹੈ ਤਾਂ ਫਿਰ ਆਪਾਂ ਗੱਲ ਕਰਦੇ ਹਾਂ ਸੁਖਪਾਲ ਖਹਿਰਾ ਹੋਣਾਂ ਦੀ ਵੀ। ਸੁਖਪਾਲ ਖਹਿਰਾ ਦੇ ਉੱਤੇ ਵੀ ਇਸੇ ਤਰ੍ਹਾਂ ਇਲਜ਼ਾਮ ਲਗਾਏ ਗਏ ਸੀਗੇ ਕਿ ਨਸ਼ਾ ਤਸਕਰਾਂ ਦੇ ਨਾਲ ਇਹਨਾਂ ਦੇ ਸਬੰਧ ਹੈ। ਸੁਖਪਾਲ ਖਹਿਰਾ ਨੂੰ ਵੀ ਜਿਹੜਾ ਵਾ ਉਹ ਜੇਲ੍ਹ ਕੱਟਣੀ ਪਈ ਸੀ ਤੇ ਸੁਖਪਾਲ ਖਹਿਰਾ ਜਦੋਂ ਜੇਲ੍ਹ ਤੋਂ ਬਾਹਰ ਆਏ ਸੀਗੇ ਤਾਂ ਉਹਨਾਂ ਨੂੰ ਵੀ ਰਾਹਤ ਜਿਹੜੀ ਆ ਉਹ ਮਿਲ ਗਈ ਸੀ। ਹਾਲਾਂਕਿ ਸੁਖਪਾਲ ਖਹਿਰਾ ਇਹ ਗੱਲ ਬਾਰ-ਬਾਰ ਪਹਿਲਾਂ ਹੀ ਕਹਿੰਦੇ ਰਹੇ ਸੀਗੇ, ਜਦੋਂ ਉਹਨਾਂ ਨੂੰ ਸਤੰਬਰ ਮਹੀਨੇ ਦੇ ਵਿੱਚ ਪਿਛਲੇ ਸਾਲ ਜਿਹੜਾ ਗ੍ਰਿਫਤਾਰ ਕੀਤਾ ਗਿਆ, ਕਿ ਮੈਨੂੰ ਅਦਾਲਤ ਨੇ ਪਹਿਲਾਂ ਹੀ ਰਾਹਤ ਦਿੱਤੀ ਹੋਈ ਹੈ, ਉਹਦੇ ਬਾਵਜੂਦ ਸਰਕਾਰ ਜਿਹੜਾ ਮੇਰੇ ਨਾਲ ਧੱਕਾ ਕਰ ਰਹੀ ਹੈ। ਬਿਲਕੁਲ ਇਸੇ ਕਿਸਮ ਦੀਆਂ ਗੱਲਾਂ ਬਿਕਰਮ ਮਜੀਠੀਆ ਵੀ ਕਰਿਆ ਕਰਦੇ ਸੀਗੇ ਕਿ ਮੈਂ ਜਿਹੜਾ ਇਸ ਕੇਸ ਦੇ ਨਾਲ ਮੇਰਾ ਕੋਈ ਵਾਹ ਵਾਸਤਾ ਨਹੀਂ ਹੈ, ਸਰਕਾਰ ਮੇਰੇ ਨਾਲ ਧੱਕਾ ਕਰ ਰਹੀ ਹੈ। ਹੁਣ ਰਾਜਨੀਤੀ ਕਿੱਧਰ ਨੂੰ ਜਾਏਗੀ, ਇਹ ਆਉਣ ਵਾਲਾ ਜਿਹੜਾ ਉਹ ਸਮਾਂ ਦੱਸੇਗਾ, ਕਿਉਂਕਿ ਜਦੋਂ ਸੁਖਪਾਲ ਖਹਿਰਾ ਬਾਹਰ ਆਉਂਦੇ ਆ ਤਾਂ ਉਸ ਤੋਂ ਬਾਅਦ 2024 ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਆ ਜਾਂਦੀਆਂ ਤੇ ਸੁਖਪਾਲ ਖਹਿਰਾ ਚੋਣਾਂ ਲੜਨ ਵਾਸਤੇ ਜਿਹੜਾ ਉਹ ਚਲੇ ਜਾਂਦੇ ਆ ਸੰਗਰੂਰ, ਮੁੱਖ ਮੰਤਰੀ ਮਾਨ ਦੇ ਹਲਕੇ ਦੇ ਵਿੱਚ। ਸੋ ਸਿਆਸਤ ਪੂਰੀ ਗਰਮਾ ਗਈ ਸੀਗੀ ਔਰ ਸੁਖਪਾਲ ਖਹਿਰਾ ਦੇ ਉੱਤੇ ਵੀ ਲਗਭਗ ਇਸੇ ਕਿਸਮ ਦੇ ਇਲਜ਼ਾਮ ਸੀਗੇ ਕਿ ਇੱਕ ਗੁਰਦੇਵ ਸਿੰਘ ਨਾਂ ਦਾ ਸ਼ਖਸ ਸੀਗਾ ਜਿਹੜਾ ਸ਼ਾਇਦ ਨਸ਼ਾ ਤਸਕਰੀ ਦੇ ਨਾਲ ਵਿੱਚ ਸੀਗਾ, ਫਿਰ ਉਹਦੇ ਕੋਲੋਂ ਕੁਝ ਜਿਹੜੇ ਪੈਸੇ ਵੀ ਬਰਾਮਦ ਹੋਏ, ਕੁਝ ਅਸਲਾ ਵੀ ਬਰਾਮਦ ਹੋਇਆ ਸੀਗਾ। ਤੇ ਉਦੋਂ ਸੁਖਪਾਲ ਖਹਿਰਾ ਨੇ ਵੀ ਇਦਾਂ ਹੀ ਕਿਹਾ ਸੀ ਕਿ ਮੈਂ ਇੱਕ ਪੋਲੀਟੀਕਲ ਆਗੂ ਆ, ਮੈਂ ਇੱਕ ਲੀਡਰ ਆ, ਮੇਰੇ ਕੋਲ ਆਸ-ਪਾਸ ਦੇ ਲੋਕ ਜਾਂ ਦੂਰੋਂ ਨੇੜਿਓਂ ਲੋਕ ਜਿਹੜੇ ਆ ਉਹ ਮੈਨੂੰ ਮਿਲਣ ਵਾਸਤੇ ਆਉਂਦੇ ਰਹਿੰਦੇ ਆ। ਉਹ ਕੇਸ ਦੇ ਵਿੱਚ ਵੀ ਹਾਲੇ ਤੱਕ ਕੁਝ ਬਣਿਆ ਨਹੀਂ ਹੈ। ਇਸੇ ਤਰ੍ਹਾਂ ਜਿਹੜਾ ਬਿਕਰਮ ਮਜੀਠੀਆ ਵਾਲਾ ਕੇਸ, ਜਿਹਦੇ ਵਿੱਚ ਅੱਜ ਇਹਨਾਂ ਨੂੰ ਵੱਡੀ ਰਾਹਤ ਮਿਲੀ ਆ, ਦੇਖਦੇ ਆ ਹੁਣ ਇਸ ਕੇਸ ਦਾ ਭਵਿੱਖ ਦੇ ਵਿੱਚ ਕੀ ਬਣਦਾ ਹੈ।
Subscribe to One India channel and never miss an update.